ਚਾਲੂ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਹੀ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਹਾਂ, ਜਿਸ ਤਰ੍ਹਾਂ ਆਪ ਜੀ ਸਾਰੇ ਹੀ ਜਾਣੂ ਹੋ ਕਿ ਅੱਜ 22 ਦਸੰਬਰ 8 ਪੋਹ ਦਾ ਦਿਨ ਹੈ ਤੇ ਆਪਾਂ ਨੂੰ ਪਤਾ, ਜਦੋਂ ਪੋਹ ਦੇ ਮਹੀਨੇ ਦੀ ਗੱਲ ਕਰਦੇ ਹਾਂ ਤੇ ਗੁਰੂ ਸਾਹਿਬ ਜੀ ਦੇ ਪਰਿਵਾਰ ਦੀ ਜੋ 7 ਦਿਨਾਂ ਦੀ ਕਹਾਣੀ ਹੈ, ਜੋ 7 ਦਿਨਾਂ ਦਾ ਸਾਡਾ ਇੱਕ ਇਤਿਹਾਸ ਆ, ਬਹੁਤ ਹੀ ਇੰਪੋਰਟੈਂਟ, ਮਹੱਤਵਪੂਰਨ ਹੈ। ਤੇ ਮੈਂ ਬੇਨਤੀ ਤੁਹਾਡੇ ਜੋ ਚਰਨਾਂ 'ਚ ਕਰਨੀ ਹੈ ਛੋਟੀ ਜਿਹੀ ਵੀ, ਜਿਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਗੁਰਬਾਣੀ ਦੇ ਲੜ ਲਾਇਆ, ਆਪਣੀ ਜ਼ਿੰਦਗੀ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ ਗੁਰਬਾਣੀ ਨੂੰ ਪੜ੍ਹਨਾ, ਪੱਕੇ ਨਿਤਨੇਮੀ ਬਣਨਾ। ਤੇ ਮੈਂ ਤੁਹਾਡੇ ਚਰਨਾਂ 'ਚ ਇਹੀ ਬੇਨਤੀ ਕਰਦਾ ਕਿ ਜਦੋਂ ਸਰਸਾ ਦੇ ਕਿਨਾਰੇ ਤੇ ਗੁਰੂ ਸਾਹਿਬ ਜੀ ਦੇ ਮਗਰ ਮੁਗਲ ਫੌਜਾਂ ਲੱਗੀਆਂ ਸੀ, ਇੱਕ ਪਾਸੇ ਪਿੱਛੇ ਮੌਤ ਖੜ੍ਹੀ ਹੋਵੇ ਤੇ ਬੰਦਾ ਕਦੇ ਵੀ ਰੱਬ ਦਾ ਸ਼ੁਕਰਾਨਾ ਨਹੀਂ ਕਰਦੇ, ਕਿਉਂਕਿ ਅਸੀਂ ਅਲਪੱਗ ਜੀਵ ਆਂ, ਸਾਡੀ ਤਾਂ ਸੁਭਾਅ ਇਸ ਤਰ੍ਹਾਂ ਦੇ ਹੋ ਗਏ, ਜੇ ਸਾਡੀ ਕੋਈ ਅਰਦਾਸ ਪੂਰੀ ਨਾ ਹੋਵੇ, ਅਸੀਂ ਤਾਂ ਵੀ ਰੱਬ ਦਾ ਸ਼ੁਕਰਾਨਾ ਨਹੀਂ ਕਰਦੇ। ਪਰ ਉਹ ਕਮਾਲ ਸੀ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਕਲਗੀਆਂ ਵਾਲੇ ਪਾਤਸ਼ਾਹ, ਜਿਨ੍ਹਾਂ ਦੇ ਸਿਰ ਤੇ ਮੌਤ ਖੜ੍ਹੀ ਆ, ਬੱਚੇ ਵੀ ਖਤਰੇ 'ਚ ਆ, ਮਾਤਾ ਜੀ ਵੀ ਖਤਰੇ 'ਚ ਆ। ਮੈਂ ਕਹਿ ਦਿਆਂ ਕਿ ਸਾਰਾ ਪਰਿਵਾਰ ਹੀ ਖਤਰੇ 'ਚ ਸੀ, ਪਰ ਫਿਰ ਵੀ ਅੱਤ ਦੀ ਸਰਦੀ ਹੋਣ ਦੇ ਕਾਰਨ ਪਾਤਸ਼ਾਹ ਜੀ ਨੇ ਕਿਹਾ, ਨਹੀਂ, ਤੁਸੀਂ ਠੰਡੇ ਰੇਤੇ ਤੇ ਮਾਰੋ ਚੌਂਕੜੇ ਤੇ ਉਸ ਪਰਮਾਤਮਾ ਵਾਹਿਗੁਰੂ ਦਾ ਆਪਾਂ ਸ਼ੁਕਰਾਨਾ ਕਰੀਏ, ਤੇ ਉਹਦੇ ਸ਼ੁਕਰਾਨੇ ਦੇ ਵਿੱਚ ਜੁੜ ਗਿਆ। ਜਦੋਂ ਕਿ ਆਪਾਂ ਇਤਿਹਾਸ ਨੂੰ ਪੜ੍ਹਦੇ ਹਾਂ ਤੇ ਪਤਾ ਲੱਗਦਾ ਕਿ ਪਿੱਛੇ ਮੁਗਲ ਮੌਤ ਦੇ ਰੂਪ 'ਚ ਖੜ੍ਹੇ ਸੀ, ਅੱਗੇ ਸਰਸਾ ਮੂੰਹ ਅੱਡੀ ਖੜ੍ਹੀ ਸੀ, ਉਹ ਵੀ ਇੱਕ ਮੌਤ ਦਾ ਰੂਪ ਲੈ ਕੇ ਖੜ੍ਹੀ ਸੀ। ਤੇ ਅੱਜ ਦੇ ਦਿਨ ਇੱਥੇ ਆਪਾਂ ਦੇਖਦੇ ਹਾਂ ਗੁਰੂ ਸਾਹਿਬ ਜੀ ਦਾ ਪਰਿਵਾਰ ਜੋ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ, ਅਲੱਗ-ਅਲੱਗ ਹੋ ਜਾਂਦੇ ਆ। ਤੇ ਬਾਬਾ ਕੁੰਮਾ ਜੀ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਨਾਂ ਆਉਂਦਾ ਕਰੀਮ ਬਖਸ਼, ਪਰ ਗਰੀਬ ਬੰਦੇ ਨੂੰ ਕੌਣ ਪੂਰਾ ਨਾਮ ਲੈ ਕੇ ਜਾਣਦਾ, ਉਹਨਾਂ ਨੂੰ ਕੁੰਮਾ ਕੁੰਮਾ ਕਹਿੰਦੇ ਸੀ। ਪਰ ਉਹਦੀ ਐਡੀ ਮਹਾਨ ਸੇਵਾ ਸੀ ਤੇ ਅੱਜ ਜਦੋਂ ਇਤਿਹਾਸ ਦੇ ਵਿੱਚ ਅਸੀਂ ਯਾਦ ਕਰਦੇ ਹਾਂ, ਅਸੀਂ ਉਹਨੂੰ ਕਹਿੰਦੇ ਹਾਂ ਕਿ ਬਾਬਾ ਕੁੰਮਾ ਜੀ। ਇਹ ਕਰਮਾਂ ਦੀ ਗੱਲ ਹੁੰਦੀ ਹੈ। ਇੱਕ ਪੰਡਤ ਬ੍ਰਾਹਮਣ ਗੰਗੂ ਸੀ, ਜਿਨ੍ਹਾਂ ਨੇ ਇਹੋ ਜਿਹਾ ਕਰਮ ਕੀਤਾ, ਇਹੋ ਜਿਹਾ ਕਰਮ ਕਰਕੇ ਉਹਨਾਂ ਨੂੰ ਅੱਜ ਗੰਗੂ ਪਾਪੀ ਦੇ ਨਾਂ ਤੇ ਲਿਆ ਜਾਂਦਾ ਤੇ ਬਾਬਾ ਕੁੰਮਾ ਜੀ ਨੂੰ ਬਾਬੇ ਦੇ ਨਾਂ ਤੇ ਲਿਆ ਜਾਂਦਾ ਹੈ। ਤੇ ਮੈਂ ਆਪ ਜੀਆਂ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਕਰਦਾ ਕਿ ਤੁਸੀਂ ਇਹ ਜਿਹੜੇ ਦਿਨ ਆ, ਆਪਣੀ ਜ਼ਿੰਦਗੀ ਦੇ ਵਿੱਚੋਂ ਵਿਸਾਰਿਓ ਨਾ। ਜਿਸ ਤਰ੍ਹਾਂ ਮਾਤਾ ਗੁਜਰ ਕੌਰ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੀ ਗੋਦ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਰਾਤ ਨੂੰ ਨੀਂਦ ਦਾ ਆਨੰਦ ਮਾਣਨ ਲਈ ਕਿਹਾ, ਉਹਨਾਂ ਨੂੰ ਸੁਲਾਇਆ। ਮਾਤਾ ਜੀ ਆਪ ਨਹੀਂ ਸੁੱਤੇ, ਸਾਹਿਬਜ਼ਾਦਿਆਂ ਨੂੰ ਸੁਲਾਇਆ, ਉਹਨਾਂ ਦੇ ਸਿਰਾਂ ਤੇ ਹੱਥ ਫੇਰ ਕੇ ਕਿਹਾ, ਲੋਰੀਆਂ ਦਿੱਤੀਆਂ ਵਾਹਿਗੁਰੂ ਨਾਮ ਦੀਆਂ। ਤੇ ਤੁਸੀਂ ਵੀ ਆਪਣੇ ਘਰਾਂ 'ਚ ਛੋਟੇ ਛੋਟੇ ਬੱਚਿਆਂ ਨੂੰ ਉਸ ਪਰਮਾਤਮਾ ਵਾਹਿਗੁਰੂ ਦੇ ਨਾਮ ਦੀਆਂ ਲੋਰੀਆਂ ਦਿਆ ਕਰੋ, ਤਾਂ ਕਿ ਤੁਹਾਡੇ ਬੱਚਿਆਂ ਨੂੰ ਪਰਮਾਤਮਾ ਦੇ ਨਾਮ ਦੀ ਪਿਉਂਦ ਚੜ੍ਹ ਜੇ। ਜੇ ਉਹਨਾਂ ਦੇ ਨਾਮ ਦੀ ਪਿਉਂਦ ਚੜ੍ਹੂਗੀ, ਤੁਹਾਡੇ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਸੁਧਾਰ ਹੋਵੇਗਾ। ਅੱਜ ਮੇਰੀਆਂ ਇੰਨੀਆਂ ਕੁ ਬੇਨਤੀਆਂ ਤੁਹਾਡੇ ਚਰਨਾਂ 'ਚ, ਮੈਂ ਆਸ ਕਰਦਾ ਤੁਸੀਂ ਸਾਰੇ ਹੀ ਪਸੰਦ ਕਰੋਗੇ। ਤੇ ਮੇਰੀ ਇੱਕ ਰਿਕਵੈਸਟ ਆ ਤੁਹਾਡੇ ਸਾਰਿਆਂ ਦੇ ਚਰਨਾਂ 'ਚ, ਪਲੀਜ਼ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਨਾ, ਅੱਗੇ ਲਾਈਕ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।